ਕੈਨੇਡਾ ਦੀ ਇਮੀਗ੍ਰੇਸ਼ਨ, ਰਿਫਿਊਜੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਪ੍ਰੋਗਰਾਮ ਦੇ 2025 ਸੀਜ਼ਨ ਦੇ ਲਈ ਅੰਤਿਮ ਰਾਊਂਡ ਆਫ ਇਨਵੀਟੇਸ਼ਨਸ ਦਾ ਐਲਾਨ ਕੀਤਾ ਹੈ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਕੇ ਕੰਮ ਕਰਨ ਅਤੇ ਘੁੰਮਣ ਫਿਰਨ ਦਾ ਸੁਪਨਾ ਵੇਖ ਰਹੇ ਹੋ, ਤਾਂ ਵਕਤ ਘਟ ਰਿਹਾ ਹੈ। ਅੰਤਿਮ ਇਨਵੀਟੇਸ਼ਨਸ ਦਾ ਰਾਊਂਡ 20 ਅਕਤੂਬਰ 2025 ਨੂੰ ਹੋਵੇਗਾ ਅਤੇ ਤੁਹਾਨੂੰ ਆਪਣਾ ਪ੍ਰੋਫਾਈਲ 20 ਅਕਤੂਬਰ ਸਵੇਰੇ 9 ਵਜੇ ਈਸਟਰਨ ਟਾਈਮ ਦੇ ਮੁਤਾਬਿਕ ਪਹਿਲਾਂ ਹੀ ਜਮ੍ਹਾਂ ਕਰਨਾ ਪਵੇਗਾ। ਇਸ ਤੋਂ ਬਾਅਦ 2025 ਸੀਜ਼ਨ ਬੰਦ ਹੋ ਜਾਵੇਗਾ। ਇਹ ਨੌਜਵਾਨਾਂ ਦੇ ਲਈ ਵੱਡਾ ਮੌਕਾ ਹੈ, ਪਰ ਜਲਦੀ ਹੀ ਜਲਦੀ ਤੁਹਾਨੂੰ ਆਪਣਾ ਪ੍ਰੋਫਾਈਲ ਬਣਾਉਣਾ ਪਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿ IEC programme ਹੈ ਕੀ। ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ, ਕੈਨੇਡਾ ਅਤੇ ਵਿਦੇਸ਼ੀ ਦੇਸ਼ਾਂ ਦੇ ਵਿਚਕਾਰ ਯੂਥ ਮੋਬਿਲਿਟੀ ਐਗਰੀਮੈਂਟ ਦੇ ਅਧੀਨ ਚੱਲਣ ਵਾਲਾ ਇੱਕ ਪ੍ਰੋਗਰਾਮ ਹੈ। ਇਸ ਅਧੀਨ 18 ਤੋਂ 35 ਸਾਲ ਦੇ ਨੌਜਵਾਨ, ਕੁਝ ਦੇਸ਼ਾਂ ਦੇ ਵਿੱਚ 30 ਸਾਲ ਤੱਕ ਦੇ ਨੌਜਵਾਨ ਕੈਨੇਡਾ ਆ ਕੇ ਕੰਮ ਕਰ ਸਕਦੇ ਨੇ ਅਤੇ ਘੁੰਮਣ ਫਿਰਨ ਦਾ ਆਨੰਦ ਲੈ ਸਕਦੇ ਨੇ। ਇਹ ਪ੍ਰੋਗਰਾਮ ਨੌਜਵਾਨਾਂ ਨੂੰ ਅੰਤਰਰਾਸ਼ਟਰੀ ਕੰਮ ਦਾ ਤਜਰਬਾ ਦੇਣ, ਇੰਗਲਿਸ਼ ਤੇ ਫ੍ਰੈਂਚ ਭਾਸ਼ਾ ਦੇ ਵਿੱਚ ਸੁਧਾਰ ਕਰਨ ਅਤੇ ਕੈਨੇਡਾ ਦੀ ਸੰਸਕ੍ਰਿਤੀ ਦੇ ਨਾਲ ਜੁੜਨ ਦਾ ਮੌਕਾ ਦਿੰਦਾ ਹੈ। 2025 ਸੀਜ਼ਨ ਜਨਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਹੁਣ ਅੰਤ ਤੱਕ ਪਹੁੰਚ ਗਿਆ ਹੈ। IRCC ਦੇ ਮੁਤਾਬਿਕ ਸਾਰੇ ਬਾਕੀ ਪੂਲਸ ਦੇ ਲਈ ਅੰਤਿਮ ਇਨਵੀਟੇਸ਼ਨਸ ਦਾ ਰਾਊਂਡ 20 ਅਕਤੂਬਰ 2025 ਨੂੰ ਹੋਵੇਗਾ। ਤੁਹਾਨੂੰ ਆਪਣਾ IEC profile 20 October 2025 ਨੂੰ ਸਵੇਰੇ 9 ਵਜੇ ਈਸਟਰਨ ਟਾਈਮ ਤੋਂ ਪਹਿਲਾਂ ਜਮ੍ਹਾਂ ਕਰਨਾ ਪਵੇਗਾ, ਨਹੀਂ ਤਾਂ ਤੁਸੀਂ 2025 ਸੀਜ਼ਨ ਦੇ ਲਈ ਵਿਚਾਰੇ ਨਹੀਂ ਜਾਓਗੇ। ਜੇਕਰ ਤੁਹਾਨੂੰ ਇਨਵੀਟੇਸ਼ਨਸ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਸਵੀਕਾਰ ਕਰ ਲੈਂਦੇ ਹੋ, ਤਾਂ ਤੁਹਾਨੂੰ ਵਰਕ ਪਰਮਿਟ ਅਪਲਾਈ ਕਰਨ ਦੇ ਲਈ 10 ਦਿਨ ਦਾ ਸਮਾਂ ਮਿਲੇਗਾ ਤੇ ਫਿਰ ਐਪਲੀਕੇਸ਼ਨ ਜਮ੍ਹਾਂ ਕਰਨ ਦੇ ਲਈ 20 ਦਿਨ ਤੁਹਾਡੇ ਕੋਲ ਹੋਣਗੇ। ਇਨਵੀਟੇਸ਼ਨਸ ਨੂੰ ਨਾ ਮੰਨਣ ਦੇ ਨਾਲ ਤੁਸੀਂ ਪੂਲ ਦੇ ਵਿੱਚ ਰਹਿ ਸਕਦੇ ਹੋ, ਪਰ ਜਵਾਬ ਨਾ ਦੇਣ ਨਾਲ ਇਹ ਖਤਮ ਹੋ ਸਕਦੀ ਹੈ। ਜੇਕਰ ਤੁਸੀਂ ਪਹਿਲਾਂ ਹੀ ਇਨਵੀਟੇਸ਼ਨਸ ਲੈ ਚੁੱਕੇ ਹੋ ਜਾਂ ਐਪਲੀਕੇਸ਼ਨ ਤੁਸੀਂ ਸ਼ੁਰੂ ਕਰਤੀ ਹੈ, ਤਾਂ ਤੁਸੀਂ ਅੱਗੇ ਵਧ ਸਕਦੇ ਹੋ। ਪ੍ਰੋਸੈਸਿੰਗ ਟਾਈਮ ਆਮ ਤੌਰ ਤੇ 8 ਹਫ਼ਤੇ ਦਾ ਹੁੰਦਾ ਹੈ, ਪਰ ਲੋਡ ਜ਼ਿਆਦਾ ਹੋਣ ਨਾਲ ਇਹ ਸਮਾਂ ਵੱਧ ਵੀ ਸਕਦਾ ਹੈ। ਹੁਣ ਸਵਾਲ ਹੈ ਕਿ ਕੌਣ-ਕੌਣ ਇਸ ਪ੍ਰੋਗਰਾਮ ਦੇ ਲਈ ਅਪਲਾਈ ਕਰ ਸਕਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ IEC ਦੇ ਲਈ ਯੋਗਤਾ ਤੁਹਾਡੇ ਦੇਸ਼ ਅਤੇ ਕੈਟਾਗਰੀ ਦੇ ਉੱਤੇ ਨਿਰਭਰ ਕਰਦੀ ਹੈ। ਕੁੱਲ 35 ਤੋਂ ਵੱਧ ਦੇਸ਼ਾਂ ਦੇ ਨਾਲ ਐਗਰੀਮੈਂਟ ਹੈ, ਜਿਸ ਦੇ ਵਿੱਚ ਭਾਰਤ ਵੀ ਸ਼ਾਮਿਲ ਹੈ। ਇਸ ਦੇ ਲਈ ਭਾਰਤੀ ਨੌਜਵਾਨਾਂ ਦੇ ਕੋਲ ਵੀ ਮੌਕੇ ਨੇ, ਪਰ ਕੋਟਾ ਕਾਫੀ ਘੱਟ ਹੈ। ਇਸ ਦੇ ਲਈ ਉਮਰ ਵੀ ਤੈਅ ਕੀਤੀ ਗਈ ਹੈ। 18 ਤੋਂ 35 ਸਾਲ ਦੀ ਉਮਰ ਵਾਲੇ ਨੌਜਵਾਨ ਅਪਲਾਈ ਕਰ ਸਕਦੇ ਨੇ। ਕੁਝ ਮੁਲਕਾਂ ਦੇ ਵਿੱਚ ਉਮਰ 18 ਤੋਂ 30 ਸਾਲ ਤੱਕ ਦੀ ਰੱਖੀ ਗਈ ਹੈ। ਤੁਹਾਡਾ ਦੇਸ਼ IEC programme ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ। ਤੁਹਾਡੇ ਕੋਲ ਵੈਲਿਡ ਪਾਸਪੋਰਟ ਹੋਣਾ ਚਾਹੀਦਾ ਹੈ। ਘੱਟੋ ਘੱਟ 2500 ਕੈਨੇਡੀਅਨ ਡਾਲਰ ਦਾ ਫੰਡ ਪ੍ਰੂਫ ਤੁਹਾਡੇ ਕੋਲ ਹੋਵੇ, ਹੈਲਥ ਇੰਸ਼ੋਰੈਂਸ ਹੋਵੇ, ਪੁਲਿਸ ਕਲੀਅਰੈਂਸ ਹੋਣਾ ਚਾਹੀਦਾ ਹੈ ਅਤੇ ਬਾਇਓਮੈਟ੍ਰਿਕਸ ਵੀ ਜ਼ਰੂਰੀ ਹੈ ਅਤੇ ਇਸ ਨੂੰ 30 ਦਿਨਾਂ ਦੇ ਵਿੱਚ ਪੂਰਾ ਕਰੋ। ਇਸ ਪ੍ਰੋਗਰਾਮ ਦੇ ਹੇਠ ਜੋ ਕੈਟਾਗਰੀਜ਼ ਨੇ, ਉਹ ਵਰਕਿੰਗ ਹੌਲੀਡੇ ਹੈ, ਜਿਸ ਵਿੱਚ ਓਪਨ ਵਰਕ ਪਰਮਿਟ ਕਿਸੇ ਵੀ ਨੌਕਰੀ ਦੇ ਲਈ, ਯੰਗ ਪ੍ਰੋਫੈਸ਼ਨਲਸ ਦੇ ਕੋਲ ਖਾਸ ਨੌਕਰੀ ਦਾ ਆਫਰ ਹੋਵੇ, ਇੰਟਰਨੈਸ਼ਨਲ ਕੋ-ਆਪ ਪ੍ਰੋਗਰਾਮ, ਜੋ ਵਿਦਿਆਰਥੀਆਂ ਦੇ ਲਈ ਇੰਟਰਨਸ਼ਿਪ ਪ੍ਰੋਗਰਾਮ ਹੈ।
ਪੂਰੀ ਯੋਗਤਾ ਦੇ ਲਈ ਤੁਸੀਂ IRCC ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ। IRCC ਦੇ ਅਧਿਕਾਰਿਕ ਪੋਰਟਲ ਤੇ IEC profile ਬਣਾ ਕੇ ਆਪਣੇ ਆਪ ਨੂੰ ਰਜਿਸਟਰ ਕਰੋ। ਪੂਲ ਦੇ ਵਿੱਚ ਐਂਟਰ ਕਰਕੇ ਆਪਣੀ ਯੋਗਤਾ ਚੈੱਕ ਕਰਕੇ ਪ੍ਰੋਫਾਈਲ ਜਮ੍ਹਾਂ ਕਰੋ। ਇਸ ਪ੍ਰੋਗਰਾਮ ਦੇ ਹੇਠ ਜੋ ਜਾਣਕਾਰੀ ਮੰਗੀ ਗਈ ਹੈ, ਉਸ ਨੂੰ ਪੂਰਾ ਕਰੋ। 2025 ਸੀਜ਼ਨ ਦੇ ਲਈ ਕੁੱਲ ਕੋਟੇ ਦੇਸ਼ ਦੇ ਮੁਤਾਬਿਕ ਵੰਡੇ ਗਏ ਨੇ। ਉਦਾਹਰਨ ਦੇ ਲਈ ਭਾਰਤ ਲਈ ਵਰਕਿੰਗ ਹੌਲੀਡੇ ਦੇ ਵਿੱਚ ਘੱਟ ਕੋਟੇ ਨੇ, ਪਰ ਅੰਤਿਮ ਰਾਊਂਡ ਦੇ ਵਿੱਚ ਮੌਕਾ ਹੈ। ਪਿਛਲੇ ਰਾਊਂਡਸ ਦੇ ਵਿੱਚ ਹਜ਼ਾਰਾਂ ਇਨਵੀਟੇਸ਼ਨਸ ਜਾਰੀ ਹੋਈਆਂ ਸੀ। ਅਪਡੇਟਸ ਦੇ ਲਈ IRCC ਦੀ ਵੈਬਸਾਈਟ ਤੇ ਜਾ ਕੇ ਰਾਊਂਡ ਆਫ ਇਨਵੀਟੇਸ਼ਨਸ ਵਾਲਾ ਪੇਜ ਤੁਸੀਂ ਚੈੱਕ ਕਰੋ। ਜੇਕਰ ਤੁਸੀਂ ਪਹਿਲਾਂ ਵੀ ਅਪਲਾਈ ਕੀਤਾ ਹੈ ਪਰ ਤੁਹਾਨੂੰ ਮੌਕਾ ਨਹੀਂ ਮਿਲਿਆ, ਤਾਂ ਤੁਸੀਂ ਨਵਾਂ ਪ੍ਰੋਫਾਈਲ ਬਣਾ ਸਕਦੇ ਹੋ। ਇਹ ਤੁਹਾਡਾ ਅੰਤਿਮ ਮੌਕਾ ਹੈ, ਇਸ ਦੇ ਲਈ ਜਲਦੀ ਅਪਲਾਈ ਕਰੋ। ਡਾਕੂਮੈਂਟਸ ਤਿਆਰ ਰੱਖੋ, ਟਾਈਮ ਜ਼ੋਨ ਨੂੰ ਧਿਆਨ ਦੇ ਵਿੱਚ ਰੱਖ ਕੇ ਰਜਿਸਟ੍ਰੇਸ਼ਨ ਕਰੋ। ਜੇਕਰ ਸ਼ੱਕ ਹੈ ਤਾਂ IRCC ਦੇ ਹੈਲਪ ਸੈਂਟਰ ਜਾਂ ਫਿਰ ਕਿਸੇ ਰੈਕਗਨਾਈਜ਼ਡ ਆਰਗੇਨਾਈਜੇਸ਼ਨਸ ਦੇ ਨਾਲ ਤੁਸੀਂ ਸੰਪਰਕ ਕਰੋ। ਕੈਨੇਡਾ ਦੇ ਵਿੱਚ ਆ ਕੇ ਨੌਜਵਾਨ ਆਪਣੇ ਕਰੀਅਰ ਨੂੰ ਨਵਾਂ ਆਧਾਰ ਦੇ ਸਕਦੇ ਨੇ ਤੇ ਬਿਹਤਰ ਜ਼ਿੰਦਗੀ ਜੀਣ ਦਾ ਮੌਕਾ ਤੁਹਾਨੂੰ ਇੱਥੇ ਮਿਲੇਗਾ।